आए सारे जने हम भूखे हैं, जो कोई रोटी पानी नहीं दिया खाने के लिए। किसको कहेंगे, किसको कहेंगे? कल हम आए हैं इतने आके ये नौबत आ गई।
कहाँ से आए हैं? कौन सा देश?
सहरसा जिला से हम आए हैं। कल हम उतरे हैं चार बजे।
आपकी बेटी है इसमें?
तब मेरे साले का बेटी है, साडू का मेरा है, मैं इसके बड़े वाला जीजा हूँ।
अच्छा, बड़े का।
हम सर कल से सर बीमार हो गए, कहीं नहीं मिल रहे। हम इतने डरते हैं, जिस भाई को अगर कहीं भी नजर पड़ेगा हमारा टेलीफोन नंबर लिखे हुए हमारे पास डेड बॉडी पहुंचना चाहिए।
कितना नाम, फोन नंबर कितना?
फोन नंबर सर लिखा रखे उसी पर। बस सर हम इतने डरते हैं और कुछ नहीं कर सकते हम, हम कुछ नहीं कर सकते।
और फोटो
क्या हो गया कल हम खेत से लड़ के आ गए।
नहीं, हौसला रखो, हौसला रखो मेरा महाराज पर। ਕਿੰਨੇ
बड़ी वाली जो पूरी हैगा उतना बड़ा बड़ा क्या हैगा।
ਹਾਂਜੀ ਸਰ, ਆ ਜਿਹੜੀ ਅ, ਦੋ ਬੱਚੇ ਨਹਿਰ ਦੇ ਵਿੱਚ ਡੁੱਬੇ ਹੈਗੇ ਆ, ਕੀ ਇਨਫੋਰਮੇਸ਼ਨ ਆ?
ਇਸ ਤਰ੍ਹਾਂ ਹੈ ਕਿ ਸਾਡੇ ਪਾਸ ਅੱਜ ਅ, ਪਿੰਡ ਮਹਿਤਪੁਰ ਲੱਦਨੀ ਤੋਂ ਇਨਫੋਰਮੇਸ਼ਨ ਮਿਲੀ ਸੀ, ਜਿਸ 'ਤੇ ਇਨਫੋਰਮੇਸ਼ਨ ਮਿਲਣ ਤੋਂ ਬਾਅਦ ਮੈਂ ਅਤੇ ਸਾਡੀ ਜਿਹੜੀ ਪੁਲਿਸ ਪਾਰਟੀ ਅਸੀਂ ਮੌਕੇ 'ਤੇ ਪਹੁੰਚੇ ਸੀ, ਜਿੱਥੇ ਸਾਨੂੰ ਅ, ਪਤਾ ਲੱਗਾ ਕਿ ਪ੍ਰਵਾਸੀ ਮਜ਼ਦੂਰ ਜਿਹੜੇ ਅ, ਇੱਥੇ ਪਿੰਡ ਮਹਿਤਪੁਰ ਲੱਦਨੀ ਵਿੱਚ ਰਹਿੰਦੇ ਆ ਕਾਫੀ ਸਮੇਂ ਤੋਂ, ਉਹਨਾਂ ਦੇ ਜਿਹੜੇ ਬੱਚੇ ਆ ਕੱਲ੍ਹ ਜਿਹੜੀ ਬਿਸ ਦੁਆਬ ਨਹਿਰ ਹੈ ਉਹਦੇ 'ਚ ਨਹਾਉਣ ਵਗੈਰਾ ਗਏ ਸੀ, ਜਿੱਥੇ ਦੋ ਲੜਕੀਆਂ ਜਿਹੜੀਆਂ ਨਹਿਰ 'ਚ ਰੁੜ ਗਈਆਂ। ਇਹ ਜਿਹੜੇ ਪ੍ਰਵਾਸੀ ਮਜ਼ਦੂਰ ਆ, ਇਹ ਜਿਵੇਂ ਝੋਨੇ ਦੀ ਫਸਲ ਹੈ, ਉੱਥੇ ਝੋਨਾ ਲਗਾਉਣ ਗਏ ਹੋਏ ਸੀ। ਇਹਨਾਂ ਨੂੰ ਇਹ ਨਹੀਂ ਪਤਾ ਲੱਗਾ। ਇਹਨਾਂ ਨੂੰ ਇਹ ਗੱਲ ਜਿਹੜੀ ਹੈ ਸ਼ਾਮ ਵੇਲੇ ਪਤਾ ਲੱਗੀ ਕਿ ਉਹਨਾਂ ਦੇ ਜਿਹੜੇ ਬੱਚੇ ਆ, ਬੇਟੀਆਂ ਦੋ ਰੁੜ ਗਈਆਂ। ਸੋ ਉਹਨਾਂ ਨੇ ਅੱਜ ਸਾਨੂੰ ਇਨਫੋਰਮੇਸ਼ਨ ਦਿੱਤੀ ਹੈ। ਅਸੀਂ ਮੌਕੇ 'ਤੇ ਜਾ ਕੇ ਸਟੇਟਮੈਂਟਸ ਲਿਖ ਕੇ ਆਪਣੀ ਜਿਹੜੀ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ।
ਸਰ, ਅ, ਦੋ ਹੀ ਬੱਚੇ ਗੁੰਮ ਹੋਏ ਆ ਜਾਂ ਦਸ, ਜਿੱਦਾਂ ਜਾਣਕਾਰੀ ਮਿਲਦੀ ਹੈ ਉੱਥੇ ਤਿੰਨ ਪੰਜ ਬੱਚੇ ਦੱਸੇ ਜਾ ਰਹੇ?
ਇਸ ਤਰ੍ਹਾਂ ਕਿ ਜਿਵੇਂ ਮੌਕੇ 'ਤੇ ਅਸੀਂ ਜਿਹੜੀ ਇਨਫੋਰਮੇਸ਼ਨ ਸਾਨੂੰ ਮਿਲੀ ਸੀ ਕਿ ਇਹ ਜਿਹੜੇ ਪੰਜ ਬੱਚੇ ਸੀ ਟੋਟਲ ਜਿਹੜੇ ਨਹਿਰ 'ਚ ਗਏ ਸੀ, ਪਰ ਉਹ ਦੋ ਬੱਚੀਆਂ ਪਹਿਲਾਂ ਰੁੜ ਗਈਆਂ, ਤਿੰਨ ਬੱਚੇ ਜਿਹੜੇ ਆ ਉਹ ਜਦੋਂ ਉਹ ਵੀ ਰੁੜ ਸਕਦੇ ਸੀ, ਪਰ ਉੱਥੇ ਇੱਕ ਲੜਕੇ ਨੇ ਹਿੰਮਤ ਕਰਕੇ ਉਹਨਾਂ ਨੂੰ ਬਚਾ ਲਿਆ।
ਹੁਣ ਤੱਕ ਸਰ ਕੀ ਕਾਰਵਾਈ ਹੈ?
ਹੁਣ ਤੱਕ ਅਸੀਂ ਇਹਨਾਂ ਦੀ ਸਟੇਟਮੈਂਟ ਲਿਖ ਕੇ ਅਸੀਂ ਡੀ ਡੀ ਆਰ ਦਰਜ ਕਰਕੇ ਜਿਹੜੀਆਂ ਆਪਣੀਆਂ ਪੁਲਿਸ ਪਾਰਟੀਜ਼ ਹੈ ਰਵਾਨਾ ਕਰਤੀਆਂ। ਅੱਗੇ ਅਸੀਂ throughout all Punjab message ਕਰ ਦਿੱਤਾ ਨਹਿਰ ਦੇ ਨਾਲ ਨਾਲ, ਕਿਉਂਕਿ ਇਹ ਤਾਂ ਕਨਫਰਮ ਹੀ ਹੋ ਚੁੱਕਾ ਕਿ ਜਿਹੜੀਆਂ ਨਹਿਰ 'ਚ ਰੁੜ ਗਈਆਂ। ਸੋ ਅਸੀਂ ਜਿਹੜੀ ਡੈੱਡ ਬੋਡੀਜ਼ ਨੂੰ ਤਲਾਸ਼ ਕਰਨ ਲਈ ਐਫਰਟਸ ਕਰ
ਕੋਈ ਗੋਤਾਖੋਰ ਵਗੈਰਾ ਨਹੀਂ?
ਗੋਤਾਖੋਰ ਨਹੀਂ, ਅਸੀਂ ਉਹਦਾ ਵੀ ਅਸੀਂ ਮੈਸੇਜ ਵੱਖਰੇ ਤੌਰ 'ਤੇ ਅਸੀਂ ਟਾਈ ਅਪ ਕਰ ਰਹੇ ਹਾਂ, ਪਰ ਫਿਲਹਾਲ ਅਸੀਂ ਆਪਣੇ ਲੈਵਲ 'ਤੇ ਹੀ ਜਿਹੜੀ ਆ ਇਹਨਾਂ ਨੂੰ ਫੈਮਿਲੀਜ਼ ਅਤੇ ਹੋਰ ਜਿਹੜੇ ਲੋਕਲ ਰੈਜ਼ੀਡੈਂਟ ਜਿਹੜੇ ਤੈਰਨਾ ਜਾਣਦੇ ਆ, ਉਹਨਾਂ ਨੂੰ ਨਾਲ ਲੈ ਕੇ ਸਰਚ ਕਰ।
ਕੀ ਨਾਂ ਕਾਕੇ ਤੁਹਾਡਾ?
ਸਕੀਨਾ।
ਸੰਗੀਨਾ। ਕੱਲ ਕੀ ਹੋਇਆ ਸੀਗਾ ਜਿਹੜਾ ਕੱਲ ਤੁਹਾਡੇ ਨਾਲ ਦੀਆਂ ਕੁੜੀਆਂ ਸੀਗੀਆਂ?
ਕੱਲ੍ਹ ਅਸੀਂ ਉੱਧਰ ਜਾਮਣ ਖਾ ਕੇ ਆਏ ਸੀ।
ਹਾਂ।
ਫਿਰ ਦੋਨੇ ਕੁੜੀਆਂ ਨੂੰ ਅਸੀਂ ਮਨਾ ਕੀਤੇ ਨਹਿਰ ਕੋਲ ਨਾ ਜਾਓ, ਉਹ ਫਿਰ ਵੀ ਚਲੇ ਗਏ ਸੀ।
ਹਾਂ।
ਉਹ ਨਹਾਉਂਦੇ ਸੀ, ਫਿਰ ਡੁੱਬਣ ਅਸੀਂ ਦੇਖ ਲਏ ਸੀ।
ਹੂੰ। ਹੂੰ।
ਫਿਰ ਅਸੀਂ ਲੋਕਾਂ ਨੂੰ ਚੀਕਾਂ ਮਾਰੀਆਂ, ਕੋਈ ਵੀ ਨਹੀਂ ਆਏ ਸੀ ਉੱਥੇ।
ਹਾਂ।
ਕੋਈ ਆਇਆ ਨਹੀਂ?
ਨਹੀਂ।
ਕਹਿੰਦਾ ਕੋਈ ਨਹੀਂ ਆਇਆ।
ਜੀ ਜੀ ਅਹ ਭੈਣਾਂ ਸੀ ਤੁਸੀਂ?
ਨਹੀਂ।
ਹਾਂ
ਕਿੱਥੇ ਕਿੱਥੇ ਸੀ ਤੁਸੀਂ?
ਉਹ ਤਾਂ ਪਹਿਲਾਂ ਹੀ ਲੱਗਦੇ ਆ।
ਇੰਨਾ ਲੱਗੀ।
ਕਿੱਥੇ ਸੀਗੀਆਂ ਕਿੱਥੇ ਸੀਗੀਆਂ ਪੁੱਤ?
ਉਹ ਨਹਿਰ ਕੋਲ।
ਇੱਧਰਲੇ ਪਾਸੇ
ਕਿਹੜੇ ਪਾਸੇ?
ਉਹ ਗੋਗੇ ਮਾਲਿਕ।
ਉੱਧਰ ਪਾਸੇ ਗੁੱਗੇ ਮੋੜੀ, ਹਾਂਜੀ।
ਪੁਲ ਦੇ ਕੋਲ।
ਹਾਂਜੀ।
ਨਹੀਂ, ਵਿੱਚ ਨਹਾਉਣ ਵੜੇ ਜਾਂ ਉੱਦਾਂ ਹੀ?
ਹੋਰ ਕੀ ਨਾਂ ਸੀ ਉਹਨਾਂ ਦਾ ਦੋਨਾਂ ਦਾ?
ਪੂਜਾ, ਰੂਪਾ।
ਰੂਪਾ। ਪੜ੍ਹਦੇ?
ਕਿੰਨੇ ਜਣੇ ਨਹਾਉਣ ਗਏ ਸੀ?
ਦੋਨੇ ਜਣੇ ਗਏ ਸੀ ਨਾਲ।
ਹਾਂ, ਉਹਦੇ ਨਾਲ ਕੌਣ ਤਾ ਹੋਰ?
ਹੋਰ ਕੋਈ ਨਹੀਂ ਸੀ, ਦੋਨੇ ਜਣੇ ਗਏ ਸੀ।
ਹਾਂ, ਦੋਨੇ ਵਿੱਚ ਹੀ ਰਹਿ ਗਈਆਂ?
ਹਾਂਜੀ।
तोरा का निकाले रही तब डूबे रहा।
ਠੀਕ ਹੈ ਜੀ।
ਅਹ ਕੀ ਨਾਂ ਜੀ ਆਪਣਾ?
ਮੇਰਾ ਰਾਜੇਸ਼ ਰਿਸ਼ੀਦੇਵ।
ਅੱਛਾ, ਜਿਹੜੇ ਆ ਬੱਚੇ ਡੁੱਬੇ ਹੈਗੇ ਇਹਨਾਂ ਦੇ ਬਾਰੇ ਜਾਣਕਾਰੀ ਦਿਓ।
ਇਹਨਾਂ ਦੇ ਬਾਰੇ ਸਾਨੂੰ ਤਾਂ ਪਤਾ ਨਹੀਂ ਲੱਗਿਆ। ਦਿਨ ਨੂੰ ਤਾਂ ਅਸੀਂ ਸਵੇਰੇ ਛੇ ਵਜੇ ਨਿਕਲ ਜਾਂਦੇ ਆ ਚੂਨਾ ਲਾਣੇ, ਤਾਂ ਅਸੀਂ ਆਇਆ ਰਾਤ ਨੂੰ ਅੱਠ ਵਜੇ।
ਹੂੰ। ਹੂੰ।
ਰਾਤ ਨੂੰ ਅੱਠ ਵਜੇ ਆਇਆ, ਫਿਰ ਸਾਨੂੰ ਪਤਾ ਲੱਗਿਆ ਸ਼ਾਮ ਨੂੰ ਅ, ਤਿੰਨ ਪੰਜ ਨਿਆਣੇ ਸੀਗੇ ਕੁੜੀਆਂ, ਤੋ ਤਿੰਨ ਨੂੰ ਕੱਢ ਦਿੱਤਾ ਕਿਸੇ ਨੇ, ਤਿੰਨ ਨੂੰ ਕੱਢ ਦਿੱਤਾ, ਦੋ ਨੂੰ ਦੇਖਿਆ ਨਹੀਂ, ਉਹ ਡੁੱਬ ਗਿਆ ਪਹਿਲੇ।
ਹੂੰ। ਹੂੰ।
ਪਤਾ ਹੈ ਪਹਿਲੇ।
ਉਹ ਡੁੱਬ ਗਿਆ ਪਹਿਲੇ, ਉਹਨੂੰ ਦੇਖਿਆ ਨਹੀਂ ਕੋਈ, ਉਹਨੂੰ ਕੱਢਿਆ ਨਹੀਂ। ਤਿੰਨ ਨੂੰ ਜਰਾ ਉੱਪਰ ਸੀਗਾ ਉਹ, ਤਿੰਨ ਨੂੰ ਕੱਢ ਦਿੱਤਾ।
ਹੂੰ।
तो वही ਮੈਨੂੰ ਸ਼ਾਮ ਨੂੰ ਦੱਸਿਆ, ਜਦ ਟੋਲਣੇ ਲੱਗਿਆ ਮੈਂ, ਫਿਰ ਮੈਨੂੰ ਦੱਸਿਆ ਜੋ ਉਹ ਡੁੱਬ ਗਿਆ।
ਹੂੰ।
ਬ- ਬਸ ਦਿਨ ਨੂੰ ਸਾਨੂੰ ਪਤਾ ਹੀ ਨਹੀਂ ਲੱਗਿਆ।
आपकी बेटी थी?
हाँ जी, मेरी बेटी थी एक।
एक।
एक मेरा जीजे ਦਾ।
अच्छा।
दोनों साले जीजे।
ਕਿੰਨੀ ਕਿੰਨੀ ਉਮਰ ਸੀ ਦੋਨਾਂ ਦੀ?
ਇੱਕ ਦੀ ਅੱਠ ਸਾਲ ਦੀ, ਇੱਕ ਗਿਆਰਾਂ ਸਾਲ ਦੀ।
ਨਾਮ ਕੀ ਉਹਨਾਂ ਦਾ ਬੱਚਿਆਂ ਦਾ?
एक पूजा नाम है, एक रूपा।
ਪੂਜਾ ਕੀ ਉਮ- ਉਮਰ ਕਿੰਨੀ ਹੈ?
उम्र ग्यारह साल की।
अच्छा जी।
रूपा की आठ साल होने।
अच्छा, रूपा आपकी बेटी थी?
मेरी बेटी थी रूपा।
जी।
हाँ जी।
फिर गोताखोर मंगाए?
क्या?
गोताखोर।
काटने वाले जो आते हैं, उसको मंगाया?
तो ਅਸੀਂ ਰਾਤ ਨੂੰ ਪਤਾ ਲੱਗਿਆ तो ਰਾਤ ਨੂੰ ਅਸੀਂ ਕਿ ਟੋਲਣੇ लगा ਸਾਰੇ ਜਣੇ ਆਪੇ, तो ਲੱਭਿਆ ਨਹੀਂ, ਪਾਣੀ ਚ ਵੜ ਕੇ ਲੱਭਿਆ ਨਹੀਂ।
जी।
ਫਿਰ ਸਵੇਰੇ ਮੈਂ ਦਸ ਵਜੇ ਗਿਆ ਥਾਣੇ ਨੂੰ, तो ਉੱਥੇ जाके रिपोर्ट लिखाया।
हम्म ठीक है।
फिर आया पुलिस वहाँ से।
हम्म।
फिर सारे भी हम लेके गया, इंक्वायरी करके सब कुछ।
ਹੁਣ ਦੁਬਾਰਾ ਭਾਲ ਕਰਦਾ ਕੋਈ, ਦੇਖ ਰਿਹਾ ਦੁਬਾਰਾ?
हाँ, अभी बंदे उंदे देख रहा है, वो बोला।
ਬੱਚੇ ਸਕੂਲੇ ਜਾਂਦੇ ਸੀ?
हाँ जी, हाँ जी, स्कूले ਜਾਂਦੀ ਸੀ।
ਕਿਹੜੀ ਕਲਾਸ?
दूजी तीजी में था।
चौथी में रहे।
हैं?
चौथी में गए।
चौथी में था।
ਆ ਪਿੰਡ ਵਾਲਿਆਂ ਨੇ ਸਹਿਯੋਗ किया आपका?
पिंड वाले एक पंच को लेके गया थी थाने अनुसार।
ਆ ਪਿੰਡ ਕਿਹੜਾ ਜੀ ਆਹ?
मैदपुर लगनी पड़ता है। ਗਿਆ ਸੀ ਨਾਲ ਉਹ ਪੰਚ ਨੂੰ ਲੈ ਕੇ, ਪਿੰਡ ਵਾਲੇ ਪੰਚ ਨੂੰ।
ਥਾਣੇ ਗਏ ਸੀ?
ਥਾਣੇ।
ਠੀਕ।
ਉਹਨੂੰ ਕਿਹਾ ਤਾਂ ਫਿਰ ਨਾਲ ਗਿਆ ਉਹ ਲੈ ਕੇ।
ਪੁਲਿਸ ਨੇ ਕੀ ਕਾਰਵਾਈ ਕੀਤੀ ਹੁਣ ਤੱਕ ਕੋਈ?
कार्रवाई तो उन्होंने किया नहीं, वो सारा कुछ भी हम लेके गया, बोला जो तुम लोग जाके ढूंढना, जब मिलेगा तो हमको फ़ोन कर देना।
ਠੀਕ।
कल आए हैं देश से ही, चार बजे कल हम गाड़ी से यहाँ उतरे हैं लुधियाने। मैं जदे आया, मेरे को जदे मालूम हुआ जो बच्चे नहीं हैं। मैं इनसे पूछा, क्या क्यों रो रहे हो, क्या हो गया है? कंधा नियाना नहीं मिल रहा है। मैं बोला, कितने बजे से कराइए? ग्यारह बजे से। मैं बोला, पुलिस में क्यों नहीं रिपोर्ट कराया? कंधा पहले मैं खोजता हूँ, फिर मैं रिपोर्ट करना। तो अब शाम में इन लोग को पता लगा जब बच्चे डूब गया नहर में। तेकर बाद हम लोग साढ़े पासे नहर वहर का साढ़े पासे में खोजने लगा। तेकर बाद से नहीं मिला तो तीन मोटरसाइकिल सुबह निकाल के तब गया रहा हेड कोल, बोला कि झझरा वहाँ लगे, जाली लगे हुए हैं, वहाँ तक गया, कहीं पता लगा हम लोग को नहीं मिला है। बस हम इतने टा कहेंगे, जहाँ भी कहीं भी बच्चे किसी के भी नज़र हो, हमको मिलेगा तो हमको संपर्क करेगा। इतने टाइम हमारा डेड बॉडी हमको मिल जाना चाहिए, बस हमको कुछ नहीं करना है।
ਨਾਮ ਸਿੰਘ ਜੀ।
ਹਾਂਜੀ, ਕੀ ਗੱਲਬਾਤ ਹੋਈ ਹੈ?
ਗੱਲਬਾਤ ਹੋਈ ਹੈ ਜੀ, ਇਹਨਾਂ ਦੇ ਬੱਚੇ ਨਹਿਰ ਦੇ ਵਿੱਚ ਪਤਾ ਨਹੀਂ ਤਾਂ ਖੇਲ ਰਹੇ ਤੇ ਕੀ ਨਹਾ ਰਹੇ ਰਹੇ ਤੇ ਤੇ ਉਹ ਬਾਰੀ ਬਾਰੀ ਪਾਣੀ ਦੇ ਵਿੱਚ ਉਤਰ ਗਏ ਤੇ ਇਹ ਮੁੰਡਾ ਪਾਣੀ ਲੈਣ ਆਇਆ ਤੇ ਇਹਦੀ ਦਲੇਰੀ ਦੇ ਨਾਲ ਇਹਨੇ ਤਿੰਨ ਕੁੜੀਆਂ ਬਚਾਈਆਂ।
ਅੱਛਾ, ਕੀ ਨਾਮ ਮੁੰਡੇ ਦਾ?
जीवन कुमार।
ਅਹ ਕਿਹੜਾ ਪਿੰਡ ਆਪਣਾ?
मीरपुर लदनी।
ਅੱਛਾ ਜੀ, ਅਹ ਕਿੱਦਾਂ ਪਤਾ ਲੱਗਿਆ ਤੁਹਾਨੂੰ?
हम तीन को देखा, तीन को बाहर काटता।
ਅੱਛਾ ਜੀ।
ਹੂੰ
ਪਾਣੀ ਲੈਣ ਆਇਆ ਤੇ
ਨਹੀਂ ਨਹੀਂ ਤੁਹਾਨੂੰ ਕਿੱਦਾਂ ਪਤਾ ਲੱਗਿਆ ਕਿ ਇੱਥੇ ਅਹ, ਕੁੜੀਆਂ ਵਿੱਚ ਡੁੱਬ ਗਈਆਂ, ਕਿੱਦਾਂ?
हाँ जी। मैं भी उधर उस साइड गया था।
ਹੂੰ
ਅੱਛਾ ਜੀ।
मैंने सर वो परली साइड से छलांग मारा, उस साइड ही से इधर आ गए, इस पार देखे।
ਜੀ ਜੀ।
ਅੱਛਾ, ਤੈਂ
तो मैंने देखा, मैं निकाल दिया।
हाँ जी, देखा।
लगे हमला करने के लिए?
थोड़ा टाइम लगा।
ਬੱਚਿਆਂ ਦਾ ਰੌਲਾ ਸੁਣਿਆ ਤੈਂ?
हाँ जी।
ਹਾਂ, ਫਿਰ ਇਕੱਲੇ ਨੇ ਤਿੰਨਾਂ ਨੂੰ ਕੱਢਿਆ?
हाँ जी, हाँ जी।
ਫਿਰ ਇਹਨਾਂ ਨੇ ਦੱਸਿਆ ਕਿ ਹੋਰ ਕਿੰਨੇ ਆ ਵਿੱਚ?
मेरे को नहीं दसा।
ਹਾਂ, ਮਤਲਬ
मैंने पूछा भी।
ਜਿਨੀ ਜਿੰਨੀਆਂ ਇਹਨਾਂ ਨੂੰ ਦਿਖੀਆਂ, ਮਤਲਬ ਉਨੀਆਂ ਇਹਨੇ
ਤੈਂ ਅ,
हाँ जी।
ਕੱਢਤੀਆਂ, ਬਾਕੀ ਦੀ ਨਿਗਾਹ ਤੋਂ ਬਾਹਰ ਹੋ ਗਈਆਂ, ਮਤਲਬ ਦਿਖਾਈ ਨਹੀਂ ਦਿੱਤੀਆਂ ਇਹਨੂੰ,
हाँ जान, वो बाकी पहले डूब गया ना।
ਹੂੰ
ਨਹੀਂ ਢੂੰਡ ਪਾਇਆ ਉਹਨਾਂ ਨੂੰ।
ਹੂੰ ਅੱਛਾ।
ਇਹਦੀ ਇੰਨੀ ਦਲੇਰੀ ਬਹੁਤ ਹੈ ਜਿਹੜੇ ਤਿੰਨਾਂ ਨੂੰ ਵੀ ਬਚਾ ਗਿਆ ਹੈ।
हाँ जी, हाँ जी, जीवन को नाम?
ਸ਼ੁਕਰੀਆ ਇਹਦਾ ਬੱਚੇ ਦਾ।
ਕੀ ਨਾਂ ਕੀ ਨਾਂ ਤੇਰਾ?
जीवन कुमार।
ਜੀਵਨ ਕੁਮਾਰ ਹੈ।
जीवन कुमार, जी जी।
ਕਿੰਨੀ ਉਮਰ ਹੈ ਤੇਰੀ?
मोड़ के नहीं सकता।
ਆ ਮਾਰੀ ਨਹੀਂ ਹੈਗੀ ਜਗ੍ਹਾ।
ਚਲੋ ਜੀ।